ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਅੱਜ ਦੇ ਬਲੌਗ 'ਚ ਤੁਹਾਡਾ ਸਵਾਗਤ ਹੈ। ਮੌਸਮ ਚੈੱਕ ਕਰੋ ਪਹਿਲਾਂ, ਮੌਸਮ ਪੂਰਾ ਔਸਮ ਅੱਜ, ਬੱਦਲ ਹੋਇਆ ਪੂਰਾ, ਠੰਡੀ ਹਵਾ ਚੱਲ ਰਹੀ ਹੈ। ਮੀਂਹ ਆਉਣ ਦੇ 101% ਚਾਂਸ ਹੈ ਪੂਰੇ। ਆਸਕਰ ਵੀ ਲੈ ਰਿਹਾ ਨਜ਼ਾਰੇ ਠੰਡੇ ਮੌਸਮ ਦੇ। ਆਸਕਰ, ਹੈਲੋ ਕਰੋ। ਦੇਖ ਕਿੱਦਾਂ ਕਾਲਾ ਪੀਲਾ ਹੋਇਆ, ਨਹਾਣੇ ਵਾਲਾ ਹੋਇਆ ਤੂੰ। ਗੰਦਾ ਬਹੁਤ ਛੇਤੀ ਹੁੰਦਾ ਹੈ, ਖੁੱਲ੍ਹਾ ਛੱਡ ਦੋ ਇਹਨੂੰ। ਅੱਜ ਮੌਸਮ ਹੋ ਗਿਆ ਠੰਡਾ, ਠੰਡਾ ਮੌਸਮ ਹੋ ਗਿਆ, ਮੀਂਹ ਪੈ ਰਿਹਾ ਹੈ ਪੰਜਾਬ 'ਚ ਵੀ। ਤੇ ਅੱਜ ਲਾਈਏ ਗੇੜੀ ਸ਼ੇੜੀ ਆਪਾਂ ਠੰਡੇ ਮੌਸਮ ਦੀ, ਦੇਖਦੇ ਆਂ ਮੌਸਮ ਦੇ ਨਜ਼ਾਰੇ। ਲਓ ਨਜ਼ਾਰੇ ਮੀਂਹ ਦੇ। ਅੱਜ ਮੌਸਮ ਇੱਕਦਮ ਹੋ ਗਿਆ ਠੰਡਾ, ਟੈਂਪਰੇਚਰ ਵੀ 27 ਡਿਗਰੀ ਦੱਸ ਰਹੀ ਹੈ ਸਾਡੀ ਗੱਡੀ ਅੱਜ ਦਾ। ਚਲੋ ਦੇਖਦੇ ਹਾਂ ਅੱਗੇ ਜਾ ਕੇ ਕਿਆ ਮਾਹੌਲ ਚਾਲ ਹੈ ਬਾਹਰ ਦੇ। ਗੁਰਦੁਆਰਾ ਸਾਹਿਬ ਆ ਗਿਆ, ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਹਰ ਕਰਿਓ ਦਾਤਾ ਜੀ। ਚੱਲਦੇ ਹਾਂ ਅੱਗੇ, ਦੇਖਦੇ ਹਾਂ ਕੀ ਮਾਹੌਲ ਹੈ ਅੱਜ ਦਾ ਮੀਂਹ ਦਾ। ਮੌਸਮ ਪੂਰਾ ਠੰਡਾ ਅੱਜ। ਅੱਜ ਪਊ ਸਾਰਾ ਦਿਨ ਮੀਂਹ ਮੇਰੇ ਖਿਆਲ 'ਚ। ਕਿਆ ਕਲੀਅਰ ਮੌਸਮ ਹੋ ਗਿਆ। ਆਹਾ। ਅੱਜ ਚੱਲਦੇ ਹਾਂ, ਪਹਿਲਾਂ ਜਾ ਕੇ ਆਪਣੇ ਕੰਮ ਤੇ ਗੇੜੀ ਮਾਰ ਕੇ ਆਨੇ ਆ, ਬੰਦੇ ਕੰਮ ਕਰਦੇ ਕਿ ਨਹੀਂ ਕੰਮ ਕਰਦੇ ਅੱਜ। ਦੇਖਦੇ ਹਾਂ ਕਿ ਮੀਂਹ ਵਾਲੇ ਦਿਨ ਕਰਕੇ ਅੱਜ ਛੁੱਟੀ ਨਾ ਮਾਰ ਕੇ ਬਹਿ ਗਏ ਹੋਣ। ਤਾਂ ਠੰਡਾ ਮੌਸਮ, ਅੱਜ ਦਾ ਕੰਮ ਕਰਨੇ ਵਾਲਾ ਦਿਨ ਹੈ, ਪਰ ਇਹਨਾਂ ਨੂੰ ਬਹਾਨਾ ਚਾਹੀਦਾ ਹੁੰਦਾ ਮੀਂਹ ਦਾ। ਦੇਖਦੇ ਹਾਂ, ਚੱਲ ਕੇ ਮਾਰਦੇ ਛਾਪਾ, ਬੰਦੇ ਆਏ ਕਿ ਮਾਰ ਗਏ ਛੁੱਟੀ ਅੱਜ। ਚੱਲਦੇ ਹਾਂ ਉੱਧਰ। ਏਦਾਂ ਦਾ ਮੌਸਮ ਇੱਥੇ ਰਵੇ, ਵਧੀਆ ਠੰਡਾ ਮੌਸਮ, ਤਾਂ ਕਿਆ ਲੋੜ ਹੈ ਸ਼ਿਮਲੇ ਮਨਾਲੀਆਂ ਦੀ। ਅੱਜ ਤਾਂ ਇੱਥੇ ਹੀ ਮਨਾਲੀ ਬਣੀ ਪਈ ਹੈ ਪੂਰੀ। ਪਹੁੰਚ ਗਏ ਆਪਾਂ ਆਪਣੀ ਡੈਸਟੀਨੇਸ਼ਨ ਤੇ। ਚੱਲ ਕੇ ਦੇਖਦੇ ਮਿਸਤਰੀ ਅੱਜ ਆਏ ਕਿ ਨਹੀਂ ਆਏ। ਅੱਜ ਬੰਦੇ ਮਾਰ ਗਏ ਛੁੱਟੀ, ਮਾੜਾ ਜਿਹਾ ਮੀਂਹ ਪਿਆ ਨਹੀਂ ਤਾਂ ਛੁੱਟੀ ਮਾਰੀ ਨਹੀਂ ਇਹਨਾਂ ਨੇ। ਔਖਾ ਕੰਮ ਇਹਨਾਂ ਦਾ, ਛੁੱਟੀ ਮਾਰ ਜਾਂਦੇ ਜਦੇ।
ਅੱਜ ਕਰਦੇ ਇਹਨਾਂ ਨੂੰ ਫੋਨ। ਛੁੱਟੀ ਤਾਂ ਇਹਨਾਂ ਦੀ ਮੈਂ ਵੱਜਣ ਨਹੀਂ ਦਿੰਦਾ ਅੱਜ। ਕੋਈ ਨਹੀਂ, ਕਰਾਂਗੇ ਇਹਨਾਂ ਨਾਲ ਗੱਲਬਾਤ। ਲਓ ਜੀ, ਆ ਗਏ ਮਿਸਤਰੀ ਅੱਜ ਫਿਰ। ਮੀਂਹ ਪੈਂਦਾ ਤਾਂ ਦਿਲ ਇਹਨਾਂ ਦਾ ਕਰਦਾ ਨਹੀਂ ਸੀ, ਦਿਹਾੜੀ ਲਾਣ ਆ ਗਏ ਫਿਰ, ਹਨਾ। ਹਾਂਜੀ ਠੇਕੇਦਾਰ, ਕਿੱਦਾਂ ਹਾਲ?
ਹੋਰ ਜੀ ਵਧੀਆ, ਧੱਕੇ ਨਾਲ ਅੱਜ ਬੁਲਾ ਲਿਆ ਤੁਸੀਂ।
ਹੈਂ?
ਧੱਕੇ ਨਾਲ ਅੱਜ ਬੁਲਾ ਲਿਆ।
ਬੁਲਾਣਾ ਨਹੀਂ, ਕੰਮ ਨਹੀਂ ਨਿਬੇੜਨਾ, ਮੀਂਹ ਦਾ ਕੰਮ ਅੰਦਰ ਦਾ, ਤੁਸੀਂ ਛੁੱਟੀ ਕਰ ਜਾਂਦੇ ਆ।
ਹਾਂ, ਇਹ ਤਾਂ ਹੈ ਜੀ।
ਫਿਰ ਆ ਕੰਮ ਹੋਇਆ ਹੀ ਹੈ।
ਫਿਰ ਉਹ ਮਸਤੀ ਵੀ ਮਾਰਨੀ ਹੁੰਦੀ ਨਾ ਕਦੇ ਕਦੇ।
ਮਸਤੀਆਂ ਮਾਰਨੀਆਂ ਤੁਸੀਂ।
ਹੋਰ।
ਚੱਲ ਵਧੀਆ, ਠੇਕੇਦਾਰ ਕੰਮ ਬਹੁਤ ਵਧੀਆ ਕਰਦਾ ਇਹ, ਹੈਂ। ਚੁਗਾਠਾਂ ਦੋ ਫਿੱਟ ਕਰਤੀਆਂ ਸਵੇਰ ਦੇ ਨੇ ਅੱਜ। ਬੰਦੇ ਚਾਰ ਲੱਗੇ ਉਦਾਂ।
ਹਾਂ, ਚੁਗਾਠਾਂ ਦੋ।
ਚੱਲ ਵਧੀਆ ਵਧੀਆ। ਨਾ ਨਾ, ਫਾਇਦਾ ਹੀ ਹੋਇਆ ਤੁਹਾਡਾ ਹੁਣ।
ਹਾਂ, ਲੱਗ ਗਈ ਦਿਹਾੜੀ।
ਲੱਗ ਗਈ ਦਿਹਾੜੀ, ਨਹੀਂ ਘਰ ਬੈਠਣਾ ਹੀ ਸੀਗਾ। ਮਾੜਾ ਮਾੜੀਆਂ ਕਿਣੀਆਂ ਪਈਆਂ ਚਾਰ ਕੁ ਸਵੇਰੇ।
ਪਰਸੋਂ ਪਿਆ ਮੀਂਹ ਵਧੀਆ।
ਪਰਸੋਂ ਮੀਂਹ ਪੈ ਗਿਆ ਸੋਹਣਾ। ਅੰਦਰ ਵਾਲੀਆਂ ਵੀ ਚੁਗਾਠਾਂ ਕਰਤੀਆਂ ਮਿੱਤਰਾਂ ਨੇ ਫਿੱਟ। ਤੂੰ ਮਾਰਦਾ ਛੁੱਟੀਆਂ ਬਹੁਤ। ਤੂੰ ਛੁੱਟੀਆਂ ਜ਼ਿਆਦਾ ਮਾਰਦਾ ਓ ਛੋਟੂ।
ਛੁੱਟੀ ਦਿਹਾੜੀ ਕੱਟੋ।
ਦਿਹਾੜੀ ਕੱਟਣੀ ਪੈਣੀ ਤੇਰੀ।
ਨਹੀਂ, ਨਹੀਂ, ਨਹੀਂ।
ਹੈਂ? ਦੇਖ ਲੈ ਹੁਣ ਕੱਲ੍ਹ ਸਵੇਰ ਨੂੰ ਟਾਈਮ ਨਾਲ ਪਹੁੰਚ ਜਾਈਂ। ਪਹੁੰਚ ਜਾਣਾ? ਚੱਲ ਠੀਕ ਹੈ ਫਿਰ। ਕਰੋ ਲੁੱਕ ਚੈੱਕ, ਓਲਡ ਲੁੱਕ। ਇਹਦੀ ਬਣਾਵਾਂਗੇ ਆਪਾਂ ਨਿਊ ਲੁੱਕ। ਨਿਊ ਦਿਖਾ ਲਾਂਗੇ ਤੁਹਾਨੂੰ ਬਾਅਦ ਚ, ਜਦ ਹੋ ਜੂ ਰੈਡੀ। ਇਹ ਹੈਗੀ ਇਹਦੀ ਪੁਰਾਣੀ ਲੁੱਕ। ਟੋਟਲੀ ਚੇਂਜ ਕਰ ਦੇਣਾ ਆਪਾਂ ਸਾਰਾ ਕੁਝ। ਇੱਧਰ ਗਾਰਡਨ ਬਣਾਵਾਂਗੇ ਬੜਾ ਸਾਰਾ। ਆਹ ਲਿਆਂਦਾ ਕੈਮੀਕਲ ਆਪਾਂ ਡਾਕਟਰ ਫਿਕਸਿਟ ਦਾ। ਇਹ ਵੱਜਣਾ ਇੱਥੇ ਪਹਿਲਾਂ ਪਲਾਸਟਰ ਤੋਂ। ਇਹ ਜਿਹੜੀ ਥੱਲੇ ਉਹ ਸਲਾਬ ਜਿਹੀ ਆ ਜਾਂਦੀ, ਕਹਿੰਦੇ ਇਹਦੇ ਨਾਲ ਨਹੀਂ ਆਊਗੀ। ਪਹਿਲਾਂ ਇਹ ਵੱਜੂ, ਉਸ ਤੋਂ ਬਾਅਦ ਪਲਾਸਟਰ ਹੋਊਗਾ ਫਿਰ। ਦੇਖਦੇ ਹਾਂ ਹੁਣ ਯੂਜ਼ ਕਰਕੇ ਇਹਨੂੰ ਕਿਆ ਰਿਜ਼ਲਟ ਮਿਲਦਾ ਇਹਦਾ। ਪਹਿਲਾਂ ਇਹ ਵੱਜੂਗਾ, ਉਸ ਤੋਂ ਬਾਅਦ ਇਹਨੂੰ ਸੁਕਾ ਕੇ ਫਿਰ ਉੱਪਰੋਂ ਪਲਾਸਟਰ ਹੋਣਾ। ਬਾਕੀ ਕੱਲ੍ਹ ਨੂੰ ਕਰਾਂਗੇ ਇਹਦੀ ਕਾਰਵਾਈ ਸ਼ੁਰੂ, ਕੈਮੀਕਲ ਵਜਾਣਾ ਸ਼ੁਰੂ ਕਰਾਂਗੇ ਕੱਲ੍ਹ ਨੂੰ। ਬਾਕੀ ਠੇਕੇਦਾਰ ਨਾਲ ਕਰਦੇ ਹਾਂ ਗੱਲਬਾਤ। ਠੇਕੇਦਾਰ, ਕੈਮੀਕਲ ਵਧੀਆ ਤਰੀਕੇ ਨਾਲ ਮਾਰਨਾ, ਅੱਛਾ?
ਮੈਂ ਕਹਿੰਦਾ ਰੂਹ ਨਾਲ।
ਐਨ ਵਧੀਆ ਕੰਮ ਕਰਨਾ, ਮੁੜ ਕੇ ਸਲਾਬ ਸਲੂਬ ਨਾ ਆਵੇ।
ਇਹ ਗਾਰੰਟੀ ਦਿੱਤੀ ਆ ਫਿਰ ਇਹਨੇ ਫੁੱਲ ਇਹਦੀ?
ਗਾਰੰਟੀ ਤਾਂ ਬੰਦੇ ਦੀ ਵੀ ਨਹੀਂ ਹੈਗੀ। ਅਗਲਾ ਤਾਂ ਹੁਣ ਗਾਰੰਟੀ ਦੇ ਦਿੰਦਾ। ਇਹਦਾ ਹੁਣ ਵਰਤ ਕੇ ਪਤਾ ਲੱਗਦਾ ਹੁੰਦਾ ਚੀਜ਼ ਦਾ।
ਪਹਿਲੇ ਵਰਤਿਆ ਹੋਣਾ?
ਹਾਂ, ਘਰੇ ਵਰਤਿਆ ਸੀਗਾ ਉੱਥੇ ਤੇ ਜਿੱਥੇ ਜਿੱਥੇ ਲਾਇਆ ਸੀਗਾ ਉੱਥੇ ਪੱਟ ਨਹੀਂ ਹੋਇਆ ਸੀਮੈਂਟ। ਬਾਕੀ ਚੱਲੀ ਜਾਂਦਾ, ਬਾਕੀ ਦੇਖ ਲੈਂਦੇ ਕਰਕੇ ਯੂਜ਼। ਕੱਲ੍ਹ ਨੂੰ ਪਤਾ ਲੱਗ ਜਾਣਾ, ਕੱਲ੍ਹ ਨੂੰ ਮਾਰ ਕੇ ਦੇਖਾਂਗੇ। ਇਹ ਤਾਂ ਫਿਰ ਬਾਅਦ ਚ ਰਿਜ਼ਲਟ ਮਿਲਦਾ ਹੁੰਦਾ ਕਿ ਪੱਟ ਹੋਣੀ ਹੁੰਦੀ। ਹੋਰ ਕੋਈ ਤੁਹਾਡਾ ਆਈਡੀਆ ਸਲਾਬ ਦੇ ਪ੍ਰਤੀ?
ਸਾਡਾ?
ਹਾਂਜੀ।
ਸਾਡਾ ਤਾਂ ਇਹੀ ਆ, ਕੈਮੀਕਲ ਮਾਰੋ ਜੀ।
ਕੈਮੀਕਲ ਮਾਰੋ। ਕੈਮੀਕਲ ਕਿਹੜਾ? ਜਿਹੜਾ ਲਿਆਂਦਾ ਉਹ। ਜਿਹੜਾ ਲਿਆਂਦਾ ਉਹ। ਨਹੀਂ, ਤੁਸੀਂ ਮਾਰਿਆ ਨਹੀਂ ਕਦੇ?
ਸਾਡੇ ਕੋਲ ਤਾਂ ਆਹੀ ਦਿੰਦੇ ਆ। ਆਹ ਕੀ ਜਿਹੜੀ ਆ ਕੈਨੀ ਜਿਹੜੀ ਰੱਖੀ ਉਹ।
ਅੱਛਾ, ਅਲਟਰਾਟੈਕ ਦੀ ਹੈ ਨਾ।
ਡਾਕਟਰ ਫਿਕਸ।
ਅਸੀਂ ਕੀਤਾ ਡਬਲ ਕੈਮੀਕਲ ਯੂਜ਼। ਠੇਕੇਦਾਰ ਹੈ ਘੈਂਟ ਹੈ ਪੂਰਾ। ਆਈਡੀਆ ਜਿੰਨੇ ਮਰਜ਼ੀ ਲੈ ਲਓ ਇਹ ਤੇ। ਕੰਮ ਕੋਈ ਨਹੀਂ ਕਰਦਾ ਪਰ। ਸਹੀ ਹੈ।
ਉਹ ਮੈਂ ਕਿਹਾ ਕੋਈ ਏਦਾਂ ਦਾ ਦਰਖਤ ਹੈਗਾ ਜਿਹੜਾ ਲੱਕੜ ਤੋਂ ਬਗੈਰ ਆ?
ਲੱਕੜ ਦੇ ਬਿਨਾ?
ਆ, ਲੱਕੜ ਤੋਂ ਬਗੈਰ।
Rubber plant?
ਨਹੀਂ, ਨਹੀਂ, ਦਰਖਤ ਆ, ਸਾਹ ਲੈਂਦਾ ਜੀ।
ਸਾਹ ਲੈਂਦਾ ਦਰਖਤ ਲੱਕੜ ਦੇ ਇਹੋ ਜਿਹਾ ਸਾਹ ਕਿਹੜਾ ਦਰਖਤ ਹੋ ਗਿਆ ਜਿਹੜਾ ਲੱਕੜ ਦੇ ਬਿਨਾ ਹੋ ਗਿਆ?
ਫਲ ਲੱਗਦਾ ਉਹਨੂੰ। ਦੇਖੋ ਲੈ, ਮੈਂ ਤਾਂ ਕਹਿੰਦਾ ਹੈਗਾ ਜੀ।
ਕਿਹੜਾ?
ਤੁਸੀਂ ਦੱਸੋ ਨਾ।
ਸੀਮੈਂਟ ਦਾ ਤਾਂ ਨਹੀਂ ਕੋਈ ਬਣਾਤਾ ਤਾਂ?
ਹੁੰਦੀ ਆ।
ਹਾਂਜੀ।
ਉਦਾਂ ਦਾ।
ਸਾਨੂੰ ਨਹੀਂ ਪਤਾ ਬਈ ਇਹਦੇ ਬਾਰੇ ਕੋਈ ਨੌਲੇਜ ਹੈਗੀ, ਤੂੰ ਦੱਸ ਦੇ ਹੁਣ ਕਿਹੜਾ। ਲਓ ਜੀ, ਠੇਕੇਦਾਰ ਕਹਿੰਦਾ ਵੀ ਕੋਈ ਏਦਾਂ ਦਾ ਦਰਖਤ ਦੱਸੋ ਜਿਹੜਾ ਲੱਕੜ ਦੇ ਬਿਨਾ ਵੀ ਫਲ ਵੀ ਲੱਗਦਾ ਉਹਨੂੰ। ਇਹ ਹੁਣ ਠੇਕੇਦਾਰ ਹੀ ਦੱਸੂ ਕਿਹੜਾ ਹੈ।
ਇੱਥੇ ਹੈ ਨਹੀਂ, ਜ਼ਿਆਦਾਤਰ ਨਹਿਰਾਂ ਨੂਰਾਂ ਤੇ ਲੱਗੇ ਹੁੰਦੇ ਜੀ।
ਹਾਂ, ਤੇ ਫਲ ਕਿਹੜਾ ਲੱਗਦਾ ਉਹਨੂੰ?
ਨਾਂ ਤਾਂ ਹੈਗਾ ਆ। ਤੇ ਹੁਣ ਤੈਨੂੰ ਦੱਸ ਦਵਾਂ, ਫਿਰ ਗੱਲ ਕਾਹਦੀ ਬਣ ਗਈ?
ਫਲ ਕਿਹੜਾ ਲੱਗਦਾ ਉਹਨੂੰ? ਖਾਣੇ ਵਾਲਾ ਕੋਈ?
ਫਿਰ ਤਾਂ ਪਤਾ ਲੱਗਿਆ, ਹਾਂ, ਖਾਣੇ ਵਾਲਾ।
ਕਿਹੜਾ ਹੋ ਗਿਆ?
ਬਣ ਜਾਂਦਾ।
ਯਾਰ, ਇਹ ਤਾਂ ਫਿਰ ਲੱਕੜ ਦੇ ਬਿਨਾਂ ਆਹੀ ਹੋ ਗਏ, ਕੱਦੂ, ਕਰੇਲੇ, ਬੈਂਗਣ ਬੂੰਗਣ।
ਇਹ ਫਲ ਥੋੜੀ, ਇਹ ਦਰਖਤ ਥੋੜੀ ਆ।
ਸਬਜ਼ੀਆਂ, ਹਾਂ।
ਇਹ ਤਾਂ ਸਬਜ਼ੀਆਂ ਆ।
ਇਹ ਸਬਜ਼ੀਆਂ 'ਚ ਆ ਗਿਆ।
ਇਹ ਕੱਪੜਾ ਦੀ।
ਆਪੇ ਦੱਸ ਦੇ ਫਿਰ ਕਿਹੜਾ ਹੁਣ।
ਇਹਦਾ ਇੰਨਾ ਸੌਖਾ ਭਾਈ।
ਹਾਂ।
ਹਾਂ, ਦੱਸੋ।
ਜਮਾਂ ਹੀ ਸੌਖਾ ਆ। ਹੁਣ ਇੱਥੇ ਕਿੱਦਾਂ ਦਿਖਾ ਦੇਵਾਂ?
ਨਹੀਂ, ਨਾਂ ਦੱਸ ਦੇ।
ਨਾਂ ਤਾਂ ਆਪ ਨੂੰ ਨਹੀਂ ਪਤਾ।
ਨਾਂ ਮਿਸਤਰੀ ਨੂੰ ਵੀ ਨਹੀਂ ਪਤਾ। ਨਾਂ ਮਿਸਤਰੀ ਨੂੰ ਵੀ ਨਹੀਂ ਪਤਾ।
ਨਾ, ਨਾ, ਪਤਾ ਮੈਨੂੰ।
ਐਵੇਂ ਹੀ ਛੱਡ ਦਈਦਾ।
ਆਹ ਦੇਖੋ, ਇਹ ਆਪਾਂ ਕੇਲੇ ਦੇ ਵਿੱਚ ਹੁੰਦਾ ਦਰਖਤ, ਉਹ ਦੂਆ ਚ।
ਲੱਗਿਆ ਸ਼ਟਰ।
ਕੇਲੇ, ਹਾਂ, ਇਹ ਕੇਲੇ 'ਚ ਲੱਕੜ ਨਹੀਂ ਹੁੰਦੀ।
ਲੱਕੜ ਹੁੰਦੀ ਹੈ ਕੇਲੇ?
ਪੱਤੇ ਹੀ ਹੁੰਦੇ, ਪੱਤੇ ਹੀ ਹੁੰਦੇ। ਮੰਨ ਗਏ ਵੀ, ਮੰਨ ਗਏ, ਮੰਨ ਗਏ, ਮੰਨ ਗਏ। ਇਹਦਾ ਸੌਖਾ ਹੀ ਸੀਗਾ ਯਾਰ, ਇਹ ਸੌਖਾ ਹੀ ਸੀਗਾ। ਮਿਸਤਰੀ ਜੁਗਤਾਂ ਵੀ ਨਾਲ ਨਾਲ ਛੱਡ ਦਿੰਦਾ ਮਾੜਾ ਮਾੜੀਆਂ।
ਪਹਿਲਾਂ ਸੋਚਦਾ।
ਪਹਿਲਾਂ ਆਪ ਸੋਚਦਾ ਤਾਂ, ਇਹਨੂੰ ਚੇਤਾ ਭੁੱਲ ਗਿਆ ਤਾ ਕਿਹੜਾ। ਸੋਚ ਸੂਚ ਕੇ ਦੱਸਿਆ। ਪਹਿਲਾਂ ਆਲੇ ਦੁਆਲੇ ਦੇਖਦਾ ਤਾ ਵੀ ਲੱਗਿਆ ਕਿਤੇ ਹੋਵੇ, ਦੇਖੀਏ। ਲਓ ਵੀ, ਇਦਾਂ ਦਾ ਹੈਗਾ ਦਰਖਤ ਜਿਹਨੂੰ ਫਰੂਟ ਲੱਗਦਾ, ਉਹ ਕੇਲਾ, ਉਹਦੇ 'ਚ ਲੱਕੜ ਨਹੀਂ ਹੁੰਦੀ। ਠੀਕ ਹੈ ਜੀ, ਮੰਨ ਗਏ, ਪੱਤਿਆਂ ਦਾ ਹੀ ਹੁੰਦਾ। ਹਾਂ, ਸਹੀ ਗੱਲ ਹੈ।
ਆ ਪੜ੍ਹਦਾ।
ਮਿਸਤਰੀ, ਹੈਗੀ ਨੌਲੇਜ ਤੇਰੀ, ਜਨਰਲ ਨੌਲੇਜ ਤੇਜ਼ ਹੈ ਤੇਰੀ। ਠੀਕ, ਧਿਆਨ ਨਾਲ ਉਤਰੀਂ।
ਹੁਣ ਲੈ। ਪਿਆਸਾ ਕਊਆ ਸੁਣਿਆ?
ਪਿਆਸਾ ਕਊਆ ਦਾ ਸੁਣਿਆ।
ਲੈ, ਉਹਦੀ ਸਿੱਖਿਆ ਕਿਆ ਸੀ, ਮੈਨੂੰ ਪਤਾ।
ਕਿਆ ਸੀਗੀ?
ਕਹਿੰਦਾ ਜਿੱਧਰ ਜਾ ਉੱਧਰ ਰਾਹ।
ਉਹ ਤਾਂ ਸਾਰਿਆਂ ਨੂੰ ਪਤਾ।
ਲੈ, ਰਾਤ ਭਾਜੀ ਪਤਾ ਕੀ ਹੋਇਆ?
ਹਾਂ।
ਲੈ ਹੁਣ ਮੈਂ ਦੱਸਦਾ, ਗਰਮੀ ਸਾਫ਼ ਹੋ ਗਈ ਆ।
ਹਾਂ।
ਰਾਤ ਮੈਂ ਕੋਠੇ ਤੇ ਪੈ ਗਿਆ।
ਅੱਛਾ।
ਕੋਠੇ ਤੇ ਪੈ ਗਿਆ, ਲਾਈਟਾਂ ਜਿਹੀਆਂ ਜਗੇ ਅੱਧੀ।
ਹਾਂ।
ਚੱਲ ਲਾਈਟਾਂ ਹੈ ਸੰਦੀਪ, ਲਾਈਟਾਂ ਜਿਹੀਆਂ ਜਗੇ ਤਾਂ ਮੈਂ ਏਦਾਂ ਬਹਿ ਗਿਆ।
ਹੂੰ।
ਚਿੱਟਾ ਜਿਹਾ ਚੀਜ਼ ਉੜਦੀ ਉੜਦੀ ਆ ਗਈ।
ਉਹ ਤੇਰੇ ਨੂੰ।
ਮੈਂ ਏਦਾਂ ਹੱਥ ਕਰ ਲਏ।
ਰਾਤ ਨੂੰ
ਹਾਂ।
ਹੋਰ ਹੋਰ, ਮੈਂ ਏਦਾਂ ਹੱਥ ਕਰ ਲਏ।
ਹਾਂ।
ਵੀ ਆਤਾ ਜਾਵੇ ਸਿੱਧੀ।
ਉਹ ਭਾਜੀ ਉਹ ਬੱਚਾ ਅੰਗਰੇਜ਼ਾਂ ਦਾ, ਉਹ ਜਹਾਜ਼ 'ਚ ਉੱਡਿਆ।
ਕਾਹਦਾ? ਅੰਗਰੇਜ਼ ਜਹਾਜ਼ ਉੱਡ ਗਿਆ।
ਜਹਾਜ਼ ਜਹਾਜ਼ ਸੀਗਾ। ਮੈਂ ਏਦਾਂ ਹੱਥ ਕਰ ਲਿਆ।
ਹਾਂ।
ਉਹ ਚਲੋ ਜਹਾਜ਼ ਉਹ ਸਾਡੇ ਉੱਥੇ ਚਰਾਂ ਦਾ ਉੱਥੇ ਉਤਰਿਆ।
ਅੱਛਾ।
ਉਹ ਸਾਡੇ ਪਿੰਡ 'ਚ ਉਹਦਾ ਖਬਰ ਵੀ ਪੈਦਾ।
ਹਾਂ, ਤਕੜੀ ਗੱਪ ਹੈ ਵੀ, ਸੁਣ ਲਓ ਉਸ ਧਿਆਨ ਨਾਲ।
ਉਹ ਨਹੀਂ ਭਾਜੀ, ਲੈ ਦੱਸੋ ਜੀ, ਫਿਰ ਦਿਖਾਣਾ ਹੀ ਨਹੀਂ ਮੈਂ।
ਹਾਂ ਹਾਂ, ਚੱਲ ਚੱਲ ਸੁਣਾ ਦੇ ਫਿਰ।
ਆਹੋ, ਤੇ ਜਦ ਉਤਰਿਆ ਜਹਾਜ਼, ਉਹ ਆ ਕੇ ਘਰੇ ਗੱਡੀ ਉੱਥੋਂ ਆਪਣਾ ਪੁੱਛ ਗਿੱਛ ਕਰਕੇ ਆ ਕੇ ਕਹਿੰਦਾ ਵੀ ਹਾਂਜੀ, ਕਹਿੰਦਾ thank you.
ਹਾਂ। ਅੱਛਾ।
ਮੈਂ ਇਹਨੂੰ ਅੰਗਰੇਜ਼ੀ ਕਿੱਥੇ ਆਂਦੀ, ਮੈਂ ਕਿਹਾ ਠੀਕ ਹੈ, ਠੀਕ ਹੈ ਜੀ।
ਤੈਂ ਬੋਲ ਦੇਣੀ ਦੀ ਮਣ ਮੁੜੀ।
ਹੋਰ ਮੈਂ ਕਿਹਾ ਠੀਕ ਹੈ ਜੀ। ਕਹਿੰਦੇ ਆਪਨੇ ਹਮਾਰਾ ਬੱਚਾ ਬਚਾਇਆ।
ਹਾਂ।
ਤੇ ਉਹ ਮੈਨੂੰ ਇੰਨੇ ਕੁ ਨੋਟ ਦੇਣ ਲੱਗ ਗਏ ਭਾਈ, ਡਾਲਰ।
ਉਹ ਤੇਰੇ ਨੂੰ ਲਿਆਇਆ ਨਹੀਂ ਸਵੇਰੇ ਡੱਬੇ 'ਚ ਪਾ ਕੇ।
ਹਿੰਦੀ ਚ ਕਿਹਾ ਤਾਂ ਉਹਨਾਂ ਨੇ
ਨਹੀਂ,
ਹੋਰ ਹਤਨੀ ਦੇ।
ਅੰਗਰੇਜ਼ੀ
ਉਹ ਹਿੰਦੀ ਸਿੱਖ ਗਏ ਨਾ ਇਹਨੂੰ ਦੇਖ ਕੇ, ਇਹ ਨਹੀਂ ਅੰਗਰੇਜ਼ੀ ਬੋਲੀ, ਉਹ ਹਿੰਦੀ ਸਿੱਖ ਗਏ।
ਹਾਂ, ਉਹ ਨਹੀਂ, ਇੱਕ ਉਹ ਚ ਹੈ ਤਾਂ ਜਿਹੜਾ ਨਾਲ ਆਇਆ ਨਹੀਂ ਤਾਂ ਟਰਾਲੀ ਨਹੀਂ, ਜਿੱਦਾਂ ਜਹਾਜ਼ 'ਚ ਬਹਿ ਜਾਂਦੇ ਕੋਈ ਨਾਲ ਦਾ ਕਿ ਮੈਨੂੰ ਭਾਈ ਆਉਂਦੀ ਆ ਕਿ ਚਲੋ ਮੈਂ ਚੱਲਦਾ।
ਟਰਾਂਸਲੇਟਰ ਰੱਖਿਆ ਹੋਣਾ ਨਾਲ, ਪਾਇਲਟ ਜਾਂ ਕੋਈ ਨਾਲ ਦਾ ਪੰਜਾਬੀ ਬੰਦਾ ਬੈਠਾ ਹੁੰਦਾ। ਹਾਂ ਹਾਂ। ਹੂੰ।
ਫਿਰ ਕਹਿੰਦੇ, ਮੈਂ ਕਿਹਾ ਮੈਂ ਨਹੀਂ ਲੈਣੇ ਹੈਗੇ, ਨੋ ਮਨੀ ਨੋ ਹੈ ਜੀ।
ਨੋ ਨੋ ਮਨੀ।
ਹੋਰ ਮੈਂ ਕਿਹਾ ਮੈਂ ਨਹੀਂ ਲੈਣੇ ਹੈਗੇ।
ਹਾਂ।
ਫਿਰ ਕਹਿੰਦੇ ਸਾਡੇ ਨਾਲ ਚੱਲ ਤੂੰ ਅਮਰੀਕਾ।
ਅੱਛਾ, ਅਮਰੀਕਾ ਲੈ,
ਹੋਰ ਕਹਿੰਦੇ ਨਾਲ ਚੱਲ। ਮੈਂ ਕਿਹਾ ਨਾ, ਮੈਂ ਕਿਹਾ ਮੈਨੂੰ,
ਪਹਿਲਾਂ ਇਹ ਤੇ ਲੋੜ ਕਰ
ਇਹ ਤਾਂ ਤੂੰ
ਮੈਂ ਕਿਹਾ
ਗਈ।
ਚਾਂਸ ਗਵਾ ਲਿਆ ਅਮਰੀਕਾ ਵਾਲਾ ਤੈਨੂੰ ਮਿਲਦਾ ਸੀਗਾ।
ਮੈਂ ਹੋਰ ਨਾ, ਮੈਂ ਜਾਣਾ ਨਹੀਂ ਸੀਗਾ। ਮੈਂ ਕਿਹਾ ਕੀ ਕਰਨਾ ਜਾ ਕੇ, ਹੋਰ ਇੱਥੇ ਬਹੁਤ ਆ।
ਹਾਂ, ਇੱਥੇ ਹੀ ਕੰਮ ਬਥੇਰਾ ਚੱਲੀ ਜਾਂਦਾ, ਲੋੜ ਹੀ ਨਹੀਂ ਹੈਗੀ।
ਏਦਾਂ ਦੀ ਗੱਲ ਆ, ਦੇਖ ਲਓ ਕਿਸਮਤ।
ਫੇਰ ਫੇਰ ਅੱਖ ਕਿੰਨੇ ਕੁ ਵਜੇ ਖੁੱਲੀ ਫਿਰ?
ਫੇਰ ਨਹੀਂ ਨਹੀਂ, ਅੱਖ ਨਹੀਂ, ਉਹ ਹੈ ਸੁੱਤਾ ਨਹੀਂ ਤਾਂ ਮੈਂ।
ਜਾਗਦੇ ਨੂੰ ਸੁਪਨਾ ਆ ਗਿਆ।
ਹੋਰ ਪੈਗ ਲੱਗਿਆ, ਪੈਗ ਲੱਗਿਆ
ਜਾਗਦਾ ਸੁਪਨਾ ਆਇਆ, ਜਾਗਦਾ ਸੁਪਨਾ।
ਉਹ ਪੈਗ ਲੱਗਿਆ ਸੀਗਾ, ਜਾਗਦੇ ਨੂੰ ਸੁਪਨਾ,
ਪੈਗ ਲੱਗਿਆ, ਪੈਗ ਲੱਗਿਆ।
ਹਾਂ, ਸਹੀ ਗੱਲ ਹੈ ਜੀ।
ਜਾਗਦੇ ਨੂੰ ਸੁਪਨਾ ਆ ਗਿਆ। ਉੱਪਰ ਪਿਆ ਤਾ ਨਾ। ਚੱਲ ਵਧੀਆ ਗੱਲ ਹੈ ਫਿਰ, ਤੂੰ ਤਾਂ ਐਵੇਂ ਚਾਂਸ ਗਵਾਇਆ ਅਮਰੀਕਾ ਵਾਲਾ।
ਹਾਂ,
ਹਾਂ
ਲੋਕੀ ਤੁਰੇ 50-50 ਲੱਖ ਰੁਪਈਆ ਲੈ ਕੇ ਤੁਰੇ ਹੋਏ ਅਮਰੀਕਾ ਜਾਣ ਨੂੰ, ਡੋਂਕੀਆਂ ਲਾ ਲਾ ਕੇ
ਅਮਰੀਕਾ ਦਾ ਗੇੜਾ ਦਾ ਲਾਇਆ
ਨਾ, ਉੱਦਾਂ ਭਾਜੀ ਕਿਸਮਤ ਬੜੀ ਤੇਜ਼ ਆ ਸਾਡੇ, ਹਜੇ ਵੀ ਭਾਵੇਂ ਜਦ ਮਰਜੀ ਆ ਕੇ ਦੇਖ ਲਿਓ।
ਤੈਨੂੰ ਲੈ ਕੇ ਜਾਂਦੇ। ਹਾਂ ਹਾਂ।
ਉਹ ਦੂਏ ਖੜਾ ਨੀ ਉੱਥੇ ਸਾਡੇ ਕੋਲ, ਤੇ ਪੌੜੀਆਂ ਦੇ ਕੋਲ ਖੜਾ
ਕੌਣ?
ਆਪਣਾ ਏਅਰਪੋਰਟ।
ਏਅਰਪੋਰਟ। ਏਅਰਪੋਰਟ ਪੌੜੀਆਂ ਦੇ ਕੋਲ ਜਹਾਜ਼ ਤਿਆਰ ਹੀ ਹੁੰਦਾ।
ਜਹਾਜ਼ ਜਹਾਜ਼ ਚੇਤਾ ਭੁੱਲ ਜਾਂਦਾ ਨੂੰ ਕੌਣ ਕਿਹੜਾ।
ਨਹੀਂ ਨਹੀਂ, ਪੌੜੀਆਂ ਦੇ ਕੋਲ ਖੜਾ। ਹੁਣ ਜੇ ਮੈਂ ਕਿਹਾ ਤੁਹਾਨੂੰ, ਨਹੀਂ ਨਹੀਂ, ਮੈਂ ਕਿਹਾ ਜੇ ਦੱਸਾਂ ਤਾਂ ਤੁਸੀਂ ਉੱਥੇ ਨਲਕਾ ਖੜਾ ਉੱਥੇ, ਹਜੇ ਵੀ ਖੜਾ।
ਹਾਂ, ਨਹੀਂ ਦੱਸ ਦੇ, ਆਪਾਂ ਦੇਖ ਆਵਾਂਗੇ। ਅੱਛਾ, ਨਲਕਾ ਖੜਾ।
ਹੱਥੀ ਮੈਂ ਪੱਟ ਲਈ ਉਹਦੀ, ਮੂੰਹ ਉਹਦਾ ਸੀਲ ਕਰਤਾ।
ਹਾਂ ਹਾਂ, ਫੇਰ ਪਾਣੀ ਆਈ ਜਾਂਦਾ।
ਪਾਣੀ ਨਹੀਂ ਆਂਦਾ ਉਹ ਚ ਭਾਜੀ, ਜੇ ਪਾਣੀ ਆਂਦਾ ਤਾਂ ਲੋਕਾਂ ਦਾ ਥੋੜਾ ਹਜੇ ਵੀ।
ਦੁੱਧ ਤੇਲ ਆਂਦਾ।
ਤੇਲ ਵੀ ਨਹੀਂ ਆਂਦਾ ਭਾਜੀ ਹੈ, ਉਹ ਚੋਂ ਆਂਦਾ ਮਗਲੈਲ ਕਾਲਾ।
ਹਾਂ, ਮਗਲੇ
ਹੈਂ, ਪਾਕਿਸਤਾਨੀ ਆਂਦੇ
ਜਿਹੜਾ ਆਪਾਂ ਪਲੇਟਾਂ ਤੇ ਮਾਰਿਆ ਮੈਂ ਉੱਥੋਂ ਲਿਆ ਕੇ, ਉੱਥੋਂ ਹੀ ਲਿਆਇਆ ਤਾਂ ਘਰੋਂ।
ਫੇਰ ਯਾਰ ਪਹਿਲਾਂ। ਹਾਂ ਹਾਂ ਹਾਂ, ਅੱਛਾ, ਕਾਲਾ ਮਗਲੇ ਲਾਉਂਦਾ,
ਹੋਰ ਕਾਲਾ ਨਹੀਂ ਭਾਜੀ, ਨੀਲੇ ਰੰਗ ਦਾ ਤਾਂ ਇਹ।
ਪਾਕਿਸਤਾਨੀਆਂ ਵਾਲਾ ਹਾਲ ਹੋ ਗਿਆ ਭਾਈ।
ਨੀਲੇ ਰੰਗ ਦਾ। ਇਹ ਸਪੈਸ਼ਲ ਤਿਆਰ ਕੀਤਾ ਵੇ
ਹੋਰ ਹਾਂ ਜੀ।
ਇਹ ਪਾਕਿਸਤਾਨੀ ਵਾਲਾ ਹਾਲ ਹੋ ਗਿਆ।
ਇਹ ਕਿਸੇ ਕੰਪਨੀ ਵਾਲਿਆਂ ਨਾਲ ਗੱਲ ਕਰ ਤੂੰ।
ਹਾਂ,
ਮੈਂ ਤਾਂ ਹੀ ਤਾਂ ਪੜ੍ਹਦੇ ਦੇਖਿਆ, ਮੈਂ ਕਿਹਾ ਐਵੇਂ ਪੈਸਾ ਪੂਆ ਆ ਜਾਊਗਾ। ਲੋਕ ਤੁਹਾਨੂੰ ਪਤਾ ਉਹ ਸਿੱਧੂ ਮੂਸੇ ਵਾਲਾ ਵਿਚਾਰਾ ਮਰ ਗਿਆ, ਉਹ ਕੋਈ ਪੈਸਾ ਹੀ ਸੀਗਾ ਤਾਂ ਹੀ ਮਰ ਗਿਆ।
ਹਾਂ ਹਾਂ,
ਕਰਕੇ ਸਾਨੂੰ ਡਰ ਬਹੁਤ ਲੱਗਦਾ।
ਆਹੋ, ਇਹ ਤਾਂ ਹੈ ਯਾਰ, ਪੈਸੇ ਦੇ ਨਾਲ ਰਿਸਕ ਵੀ ਹੋ ਜਾਂਦਾ, ਵੱਧ ਪੈਸੇ ਨਾਲ ਰਿਸਕ ਵੀ ਹੋ ਜਾਂਦਾ। ਇਹ ਮਿਸਤਰੀ ਵਧੀਆ ਕੰਮ ਕਰਨ ਦੇ ਨਾਲ ਨਾਲ ਦਿਲ ਵੀ ਬਹੁਤ ਲਵਾਉਂਦਾ।
ਇਹਦਾ ਫਿਰ ਸ਼ੀਸ਼ਾ ਇੱਧਰ ਹੈ ਭਾਜੀ ਫਿਕਸ?
ਇਹਦਾ ਸ਼ੀਸ਼ਾ ਫਿਕਸ, ਹਾਂ।
ਇੱਧਰ ਪਾਸੇ ਫਿਕਸ, ਇੱਧਰ ਪੜ ਦੂਆ ਪੱਲਾ।
ਇੱਧਰ ਪੱਲਾ ਕਰ ਦੇਣਾ, ਹਾਂ। ਇਹ ਦੋ ਆਈਟਮਾਂ ਮਿਕਸ ਹੋ ਕੇ ਲੱਗਣੀਆਂ, ਇਹਦੇ ਚ ਪਾਊਡਰ ਹੈ ਤੇ ਇੱਕ ਆਹ ਚੀਜ਼ ਹੈ ਕੈਮੀਕਲ। ਇਹ ਦੋਏ ਚੀਜ਼ਾਂ ਮਿਕਸ ਹੋਣੀਆਂ। ਭਾਜੀ ਅੱਧੀ ਪਾ ਲਿਆ ਆਹ। ਅੱਧੀ ਕੈਨੀ ਥੋੜਾ ਪਾ ਪਹਿਲਾਂ, ਹਾਂ ਪਹਿਲਾਂ ਦੇਖ ਟਰਾਈ ਕਰਕੇ ਨਾ।
ਆਪਾਂ ਥੋੜਾ ਜਿਹਾ ਪਾ ਲਓ।
ਬਹੁਤ ਹੈ ਮੈਂ ਕਹਿੰਦਾ, ਟਰਾਈ ਕਰਕੇ ਦੇਖਦੇ ਆ ਨਾ ਆਪਾਂ।
ਆਪਾਂ ਜੀ ਇੰਨਾ ਕੁ ਕਰ ਲਾ।
ਆ ਵੀ ਖੋਲ ਫਿਰ ਇਹਨੂੰ ਵੀ। ਅੱਧਾ ਕੁ ਲੀਟਰ ਦਾ ਹੋ ਗਿਆ ਨਾ ਇਹ। ਆਹ ਪੈਕਟ ਖੋਲ ਲੈ। ਮੱਖਣਾ, ਤੂੰ ਕਾਹਦੇ ਹੈਰਾਨ ਹੁੰਨਾ?
ਅੱਧਾ ਲੀਟਰ ਦਾ ਨਹੀਂ ਹੈਗਾ, ਅੱਧਾ ਲੀਟਰ ਨਹੀਂ ਹੈਗਾ,
ਅੱਧਾ ਲੀਟਰ ਹੈਗਾ, ਅੱਧਾ ਲੀਟਰ ਤਾਂ ਹੈਗਾ ਯਾਰ।
ਘੱਟ ਆ। 300 ਗ੍ਰਾਮ ਨਹੀਂ।
ਆਹ ਲੈ, ਅੱਧਾ ਲੀਟਰ ਹੈ ਪੂਰਾ ਇਹ। 5 ਲੀਟਰ ਦੀ ਕੈਨੀ ਹੈ ਉਹ। ਭਾਜੀ ਇਹ ਹੁਣ ਇਹਦੇ ਹਿਸਾਬ ਨਾਲ ਹੀ ਪਾ, ਅੱਧਾ ਅੱਧਾ ਕਿਲੋ ਪੈ ਜਾਵੇ। ਕਿਲੋ, ਹਾਂ, ਦੋ ਤਿੰਨ ਕਾਂਡੀਆਂ ਪਾ ਲੈ। ਇਹ 10 ਕਿਲੋ ਹੈ, ਕਿਲੋ ਕੁ ਪੈ ਜਾਵੇ। ਹਾਂ ਵੀ ਮੁੰਡਿਆ, ਕਿੱਦਾਂ ਹਾਲ ਚੱਲ ਰਿਹਾ ਕੰਮ ਜੋਰਾਂ ਸ਼ੋਰਾਂ ਨਾਲ? ਪਾ ਦੋ ਪੈਪ, ਕਮੀ ਨਾ ਰਹੇ ਕੋਈ, ਬਾਅਦ ਚ ਨਾ ਕਿਹੋ ਵੀ ਇੱਧਰੋਂ ਪੈਪ ਨਹੀਂ ਪਿਆ, ਐ ਨਹੀਂ ਹੋਇਆ।
ਨਾਲੇ ਐਨ ਓਕੇ ਕੰਮ ਕਰਕੇ ਦਾ ਕੰਪਲੇਂਟ ਵਾਲੀ
ਜਿੱਥੇ ਪੈਂਦਾ ਪਾ ਦੋ। ਹਜੇ ਕੱਚਾ ਹੀ ਹੈ, ਪੱਕਾ ਹੋ ਗਿਆ ਫੇਰ ਨਹੀਂ ਪੱਟ ਪਟਾਈ ਹੋਣ ਦੇਣੀ ਮੈਂ, ਠੀਕ ਹੈ? ਤਸੱਲੀ ਬਖਸ਼ ਐਨ ਵਧੀਆ ਕੰਮ ਕਰਨਾ। ਲਾਈਟਾਂ ਸੀਲਿੰਗਾਂ ਐਨ ਵਧੀਆ ਲੱਗਣੀਆਂ ਚਾਹੀਦੀਆਂ, ਬੰਦਾ ਅੰਦਰ ਵੜੇ ਲਾਈਟਾਂ ਆਪੇ ਔਨ ਹੋਣ। ਸੈਂਸਰ ਵਾਲੀਆਂ ਲਾਣੀਆਂ ਆਪਾਂ ਕਰਦੇ। ਦੋ ਕਾਂਡੀਆਂ ਪਾਤੀਆਂ ਭਾਜੀ, ਇੱਕ ਹੋਰ ਪਾ ਲੈ। ਬਾਈ ਨੂੰ ਘੋਲ ਹੋਣ ਜਾ, ਇਹਨੂੰ ਤਾਂ ਪਾ ਦੇ ਡੱਬੇ 'ਚ। ਆ ਹੋ ਰਹੀ ਏਦਾਂ ਪੂਰੀ ਵਾਟਰ ਪ੍ਰੂਫਿੰਗ। ਇਹ ਸਲਾਬ ਸਲੂਬ ਚੱਕ ਦੂ ਐਨ ਪੂਰੀ। ਇਹਦੇ ਨਾਲ ਕਹਿੰਦੇ ਨਹੀਂ ਆਊਗੀ ਸਲਾਬ ਜੀ ਮੁੜ ਕੇ, ਜਿਹੜੀ ਰੰਗ ਜਿਹਾ ਪੱਟ ਹੋਣ ਲੱਗ ਪੈਂਦਾ। ਇਹ ਵੱਜ ਕੇ ਪਹਿਲਾਂ ਫਿਰ ਇਸ ਦੇ ਉੱਪਰ ਹੋਊਗਾ ਪਲਾਸਟਰ। ਐਨ ਚੰਗੀ ਤਰ੍ਹਾਂ ਪ੍ਰੋਪਰ ਦਰਜਾਂ ਦੁਰਜਾਂ ਦੇ ਵਿੱਚ ਐਨ ਚੰਗੀ ਤਰ੍ਹਾਂ ਭਰ ਦੇਣਾ ਵੀ ਰਵੇ ਨਾ ਕਿਤੇ ਸਾਲਾ। ਇਹ ਸਾਰੇ ਆਪਾਂ ਥੱਲੇ ਥੱਲੇ ਮਾਰ ਦੇਣਾ। ਚਲੋ ਖਿੱਚ ਦੋ, ਖਿੱਚ ਕੇ ਰੱਖੋ ਕੰਮ ਨੂੰ। ਚੱਕ ਦੇ ਫੱਟੇ ਮੁੰਡਿਆ। ਠੇਕੇਦਾਰ ਨੂੰ ਪਿਆਸ ਲੱਗ ਗਈ।
ਪਾਣੀ ਪੀਓ ਭਾਈ।
ਜਾਮਣਾ ਦੇਖੋ, ਜਾਮਣਾ ਪੱਕਣੇ ਵਾਲੀਆਂ ਆ ਬਸ ਇੱਕ ਅੱਧੇ ਦਿਨ ਚ ਜਾਮਣਾ ਖਾਧੀਆਂ ਜਾਣਗੀਆਂ ਫਿਰ ਐਨ ਹੋ ਗਈਆਂ ਮੋਟੀਆਂ ਮੋਟੀਆਂ ਜਾਮਣਾ। ਬਹੁਤ ਜਾਮਣ ਲੱਗੀ ਹੋਈ ਹੁਣ, 5-7 ਦਿਨ ਜਾਮਣੇ ਹੀ ਚੱਲੂ।
ਬਾੜੀ ਜਾਮਣ ਆ ਕੇ ਸਵੇਰੇ ਸਵੇਰੇ ਲੱਗ ਪਿਆ ਜਾਮਣਾ ਤੋੜਨ। ਇਹਨੂੰ ਮਿਲੋ, ਇਹ ਮੱਖਣ ਹੈ। ਹੋਰ ਫਿਰ ਮੱਖਣ, ਕਿੱਦਾਂ ਸਿਹਤਾਂ ਹੈ?
ਹਾਂ, ਤੂੰ ਮਿਲਿਆ ਤਾਂ ਕੱਲ। ਤੂੰ ਵੀ ਤਾਂ ਕੱਲ ਮਿਲਿਆ ਤਾ।
ਕੱਲ ਮਿਲਿਆ ਤਾਂ?
ਭੁੱਲ ਗਿਆ।
ਮੈਂ ਨਹੀਂ ਮਿਲਿਆ ਤੈਨੂੰ ਕੱਲ। ਐਨਕਾਂ ਕਿੱਥੋਂ ਲਿਆਂਦੀਆਂ ਤੈਂ?
ਐਨਕਾਂ ਲਿਆਂਦੀ ਮਾਰਕੀਟ।
ਇਹ ਸਾਰੇ ਸੁਪਰਮੈਨ ਵਾਲੀਆਂ ਲੱਗਦੀਆਂ ਮੈਨੂੰ।
ਕੱਲ ਤਾਂ ਸਾਲਾ ਪੈਸੇ ਤਾਂ ਮੁੜ ਦਿੰਦੇ।
ਆਹ ਸੁਪਰਮੈਨ ਵਾਲੀਆਂ ਐਨਕਾਂ ਲੱਗ ਗਈਆਂ ਇਹਦੇ।
ਤੂੰ ਵੀ ਲਾ ਲੈ ਹੁਣ।
ਲੈ ਮੈਂ ਵੀ ਲਾਤੀ। ਹੁਣ ਬਣੇ ਆਪਾਂ ਨਾ ਸੁਪਰਮੈਨ।
ਦੰਦੇ ਆ।
ਮੱਖਣਾ ਆ ਗਿਆ ਰਗੜੀ ਜੰਨਾ ਤੂੰ।
ਇਹ ਕੀ ਹੈ?
ਠੀਕ ਹੈ
ਐਨਰਜੀ ਦੀ।
ਹੈ ਮੱਖਣਾ,
ਤੂੰ ਲਾ ਲੈ।
ਤੂੰ ਤਾਂ ਕੰਮ ਤੇ ਨਹੀਂ ਗਿਆ ਅੱਜ, ਪਹਿਲਾਂ ਦੱਸ।
ਹੈਲੋ,
ਪਹਿਲਾਂ ਇਹ ਦੱਸ, ਮਿਸਤਰੀ ਕੱਢਿਆ ਕਾਤੇ?
ਹਾਂਜੀ।
ਕੱਢਿਆ, ਮੈਨੂੰ ਕੱਢ ਦੂ ਕੋਈ।
ਇਹ ਜਾਮਣਾ ਖਾਣਾ ਇਹਦਾ।
ਮੈਂ
ਮੁੰਡਾ ਆ ਤੇਰੇ ਨਾਲ ਫੋਟੋ ਕਰਾਉਣ ਕਹਿੰਦਾ, ਮੈਂ ਮੱਖਣ ਨਾਲ ਫੋਟੋ ਕਰਾਣੀ ਹੈ।
ਪਾ ਲਾ ਤੂੰ ਤਾਂ ਪਾ ਲੈ।
ਮੱਖਣ ਨਾਲ ਫੋਟੋ ਕਰਾਣੀ।
ਜੱਫੀ ਪਾ ਲੈ, ਚਲੋ ਜੱਫੀ ਨਹੀਂ ਪਾਉਣੀ।
ਉਹ ਮੱਖਣ ਤੇਰੇ ਨਾਲ ਫੋਟੋ ਕਰਾਉਣ ਆਇਆ, ਤੇਰਾ ਫੈਨ ਹੈ ਉਹ।
ਨਾ ਪਾ ਲਿਆ
ਬਾਬਾ ਉਹ ਮੁੰਡਾ ਤੇਰੇ ਨਾਲ ਫੋਟੋ ਕਰਾਉਣ ਆਇਆ, ਤੇਰਾ ਫੈਨ ਐਡਾ ਬੜਾ ਉਹ।
ਹਾਂ,
ਜਾ ਜੱਫੀ ਫੋਟੋ ਕਰਾ ਇਹਨਾਂ ਨਾਲ, ਜੱਫੀ ਪਾ ਕੇ ਬੈਠ ਫੋਟੋ ਕਰਾਣੀ।
ਲੈ।
ਆ ਖਿੱਚ ਫੋਟੋ ਯਾਰ ਵਧੀਆ ਜੀ।
ਤਗਾਲਾ ਉਧਰ।
ਹੋਰ ਹੋਰ ਇਹ ਫੈਨ ਹੀ ਬਹੁਤ ਹੈ ਮੱਖਣ ਦੇ।
ਕਿਆ ਹੋਇਆ ਵਾ ਤੈਨੂੰ? ਹੱਥ ਪਾਸੇ ਰੱਖ, ਆਪਣੇ ਹੱਥ ਪਾਸੇ ਰੱਖ।
ਪੱਪੀ ਲੈ ਲੈ ਮੱਖਣ ਦੀ ਇੱਕ। ਉਹ ਮੱਖਣ ਹੋ ਗਿਆ ਫਿਰ, ਮੱਖਣ ਗਰਮ ਹੋ ਗਿਆ, ਮੱਖਣ ਪਿਘਲਣ ਲੱਗਿਆ ਹੁਣ, ਗਰਮ ਹੋ ਗਿਆ। ਆਇਆ ਯਾਰ, ਫੋਟੋ ਕਰਾ ਲੈ ਯਾਰ, ਆ ਜਾ, ਆ ਜਾ, ਫੋਟੋ ਕਰਾ ਲੈ ਤੂੰ, ਆ ਜਾ। ਚੱਲ ਤੂੰ ਮੱਖਣ ਨਾਲ ਫੋਟੋ ਕਰਾਣੀ, ਆ ਜਾ। ਉਹ ਨਹੀਂ ਕੁਛ ਨਹੀਂ ਕਹਿੰਦਾ, ਅਸੀਂ ਇੱਥੇ ਖੜੇ। ਮੱਖਣਾ ਖੜ ਕੇ ਫੋਟੋ ਕਰਾ ਕੇ। ਜੱਫੀ ਪਾ ਕੇ, ਜੱਫੀ ਪਾ ਕੇ ਕਰਾਣੀ, ਜੱਫੀ ਪਾ ਕੇ।
ਦੇਖਦਾ ਹੀ ਬੜਾ ਬੁਰਾ।
ਹੱਥ ਨਹੀਂ ਪੈਣਾ ਚਾਹੀਦਾ, ਹੱਥ ਨਹੀਂ ਪੈਣਾ ਚਾਹੀਦਾ, ਜੱਫੀ ਪਾ ਲੈ ਇੱਕ। ਉਹ ਫੋਟੋ ਕਰਾ ਹੈ। ਮੱਖਣ ਗੁੱਸੇ 'ਚ ਆ ਗਿਆ ਹੁਣ, ਸਾਰੇ ਠਾਲਦੇ ਪਿੱਛੇ ਨੂੰ। ਲੈ ਉਹ ਕੁਛ ਆ ਨਾਲੇ ਮੀਂਹ ਚ ਭੰਗੜਾ ਪਾ ਅੱਜ।